ਕੱਲ੍ਹ ਤਕਰੀਬਨ ਸਵਾ ਤਿੰਨ ਵਜੇ ਸ਼ਾਮ ਦੇ ਇੱਕ ਇਨਸੀਡੈਂਟ ਨੋਟਿਸ 'ਚ ਆਇਆ। ਇੱਕ ਸੁਰਜੀਤ ਸਿੰਘ ਨਾਮ ਦੇ ਬੰਦੇ ਨੇ, ਨਕੋਦਰ ਏਰੀਏ ਦੇ ਨੇ, ਕਾਲ ਕੀਤੀ ਕੰਟਰੋਲ ਰੂਮ ਦੇ ਉੱਪਰ ਵੀ ਮੇਰੇ ਨਾਲ ਦੋ ਲੱਖ ਰੁਪਏ ਦੀ ਸਨੈਚਿੰਗ ਹੋ ਗਈ ਹੈ। ਚਾਰ ਬੰਦੇ ਦੋ ਮੋਟਰਸਾਈਕਲਾਂ ਤੇ ਆਏ, ਨਕੋਦਰ ਮਲਸੀਆਂ ਰੋਡ ਦੇ ਉੱਪਰ ਉਹਨਾਂ ਨੇ ਮੈਨੂੰ ਗਨ ਪੁਆਇੰਟ ਤੇ ਲੈ ਲਿਆ ਤੇ ਮੈਂ ਇੱਕ ਫਾਈਨਾਂਸ ਕੰਪਨੀ ਹੈਗੀ ਉਹਦਾ ਇੰਪਲਾਈ ਹੈਗਾ, ਮੈਂ ਕਲੈਕਸ਼ਨ ਕਰਕੇ ਆ ਰਿਹਾ ਸੀ ਤੇ ਮੇਰੇ ਦੋ ਲੱਖ ਰੁਪਏ ਜਿਹੜੇ ਉਹ ਚਾਰ ਬੰਦੇ ਲੁੱਟ ਕੇ ਚਲੇ ਗਏ। ਇਮੀਡੀਏਟਲੀ ਪੁਲਿਸ ਹਰਕਤ 'ਚ ਆਈ। Concern D S P Nakodar, S H O Shahkot, S H O Sadar Nakodar, ਸਾਰੇ ਐਮਰਜੈਂਸੀ ਰਿਸਪੌਂਸ ਦੀਆਂ ਟੀਮਾਂ ਨੇ ਇਮੀਡੀਏਟਲੀ ਉੱਥੇ ਪਹੁੰਚ ਕੀਤੀ। ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇਹ ਬੰਦਾ ਝੂਠਾ ਸੀਗਾ। ਇਹਨੇ ਆਪਣੇ ਇੱਕ ਦੋਸਤ ਦੇ ਨਾਲ ਰਲ ਕੇ ਇਹ ਫੇਕ ਜਿਹੜੀ ਰੋਬਰੀ ਪਲਾਨ ਕੀਤੀ ਸੀ ਕੰਪਨੀ ਦੇ ਪੈਸੇ ਮਾਰਨ ਲਈ। ਇਹਨਾਂ ਨੇ ਪਹਿਲਾਂ ਸਕੀਮ ਬਣਾਈ ਸੀ ਵੀ ਮੈਂ ਆਪਣੇ ਕੱਪੜੇ ਪਾੜ ਲਊਂਗਾ ਔਰ ਮੈਂ ਇਹ ਸ਼ੋਅ ਕਰੂੰਗਾ ਵੀ ਮੇਰੇ ਨਾਲ ਇਹ ਵਾਰਦਾਤ ਹੋਈ ਹੈ। ਬਟ ਪੁਲਿਸ the alertness ਦੇ ਨਾਲ ਔਰ ਇਨ ਟਾਈਮ ਜਿਹੜਾ ਹੈਗਾ ਆ ਉਹਦੀ ਇਨਵੈਸਟੀਗੇਸ਼ਨ ਕਰਨ ਦੇ ਨਾਲ, ਜਦੋਂ ਪੁਲਿਸ ਇਹਨੂੰ ਨਾਲ ਲੈ ਕੇ ਉਸ ਸਪੌਟ ਤੇ ਗਈ ਕਿ ਤੇਰੇ ਨਾਲ ਕੀ ਹੋਇਆ, ਇਹਨੇ ਕਈ ਆਪਣੀਆਂ ਸਟੇਟਮੈਂਟ ਬਦਲੀਆਂ। ਫਿਰ ਇਹਨੇ ਜਿਹੜਾ ਰੂਟ ਦੱਸਿਆ, ਉਹ ਇੱਕ ਜਿਹੜਾ ਸਿੱਧਾ ਰੂਟ ਆਉਂਦਾ ਉਹਦੀ ਬਜਾਏ ਬਾਰਾਂ ਕਿਲੋਮੀਟਰ ਜਿਹੜਾ ਵਲ ਪੈ ਕੇ ਰੂਟ ਆਉਂਦਾ ਉਧਰ ਦੀ ਦੱਸਿਆ। ਜਦੋਂ ਉੱਥੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਉੱਥੇ ਕੋਈ ਵੀ ਇੱਦਾਂ ਦਾ ਇਨਸੀਡੈਂਟ ਹੋਣਾ ਨਹੀਂ ਪਾਇਆ। ਡੂੰਘਾਈ ਨਾਲ, ਸਖਤੀ ਨਾਲ ਪੁੱਛਗਿੱਛ ਕਰਨ ਤੇ ਸਾਹਮਣੇ ਆਇਆ ਵੀ ਇਹਦਾ ਇੱਕ ਦੋਸਤ ਹੈਗਾ ਸੈਮ, ਚੂਮੋ ਪਿੰਡ ਆਦਮਪੁਰ 'ਚ ਪੈ ਜਾਂਦਾ, ਜਿਹੜਾ ਪਹਿਲਾਂ ਇਹਦੇ ਨਾਲ ਫਾਈਨਾਂਸ ਕੰਪਨੀ ਦੇ ਵਿੱਚ ਇੰਪਲਾਈ ਹੁੰਦਾ ਸੀ ਕਿਸੇ ਦੂਸਰੀ ਫਾਈਨਾਂਸ ਕੰਪਨੀ ਦੇ ਵਿੱਚ। ਉਹਦੇ ਨੂੰ ਪੈਸੇ ਦੀ ਲੋੜ ਸੀ। ਇਹਨਾਂ ਦੋਵਾਂ ਨੇ ਰਲ ਕੇ ਇਹ ਬਣਾ ਲਿਆ ਪਲਾਨ ਵੀ ਅਸੀਂ ਇਹ ਜਿਹੜੀ ਹੈ ਇਸ ਤਰੀਕੇ ਦੇ ਨਾਲ ਇਮੀਡੀਏਟ ਜਿਹੜੀ ਹੈ ਮਨੀ ਜਿਹੜੀ ਹੈਗੀ ਉਹ ਬਣਾਵਾਂਗੇ ਤੇ ਕੰਪਨੀ ਨੂੰ ਤੇ ਲੋਕਾਂ ਨੂੰ ਜਿਹੜਾ ਉਹ ਰੋਬਰੀ ਦੱਸਾਂਗੇ। ਸੋ ਨਕੋਦਰ ਪੁਲਿਸ ਨੇ ਔਰ ਸ਼ਾਹਕੋਟ ਐਸਐਚਓ ਨੇ ਔਰ ਸਾਡੇ ਸੀਆਈਏ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜੇ ਇੱਦਾਂ ਦੇ ਝੂਠੀਆਂ ਅਫਵਾਹਾਂ ਲੋਕੀ ਫੈਲਾਉਂਦੇ ਨੇ, ਕੋਈ ਹੇਟ ਸਪੀਚ ਕਰਦਾ ਹੈ, ਕੋਈ ਝੂਠੀ ਇਤਲਾਹ ਦਿੰਦਾ ਹੈਗਾ, ਅਸੀਂ ਇਸ ਕੇਸ ਦੇ ਵਿੱਚ ਪਹਿਲਾਂ ਜੋ ਇਹਨੇ ਕਿਹਾ ਸੀ, ਉਹਦੇ ਮੁਤਾਬਕ ਰੋਬਰੀ ਦਾ ਪਰਚਾ ਦਰਜ ਹੋਇਆ ਔਰ ਫਿਰ ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ 'ਚ ਚੀਜ਼ ਆਈ ਹੈ, ਅਸੀਂ ਉਹਦਾ ਉਲਟਾ ਇਹਦੇ ਉੱਪਰ ਹੀ ਪਰਚਾ ਦਿੱਤਾ ਦੋਨਾਂ ਬੰਦਿਆਂ ਤੇ। ਦੋਨੇ ਹੀ ਬੰਦੇ ਪੁਲਿਸ ਨੇ ਅਰੈਸਟ ਕਰ ਲਏ ਆ ਔਰ ਦੋ ਲੱਖ ਦੇ ਵਿੱਚੋਂ ਇੱਕ ਲੱਖ ਬਾਨਵੇਂ ਹਜ਼ਾਰ ਰੁਪਈਆ ਜਿਹੜਾ ਹੈਗਾ ਕੈਸ਼, ਉਹ ਅਸੀਂ ਰਿਕਵਰ ਕਰ ਲਿਆ ਇਹਦੇ ਦੂਸਰੇ ਦੋਸਤ ਕੋਲੋਂ। ਅੱਠ ਹਜ਼ਾਰ ਰੁਪਈਆ ਉਹਨੇ ਖਰਚ ਲਿਆ ਸੀਗਾ ਕਿਸੇ ਕੰਮ ਤੇ, ਉਹਦੀ ਰਿਕਵਰੀ ਚੱਲ ਰਹੀ ਹੈਗੀ ਹੈ। ਮੈਂ ਇੱਥੇ ਫਿਰ ਦੁਹਰਾਉਣਾ ਚਾਹੁੰਦਾ ਕਿ ਪੁਲਿਸ ਨੂੰ ਮੂਰਖ ਨਾ ਬਣਾਓ, ਗਲਤ ਅਫਵਾਹਾਂ ਨਾ ਫੈਲਾਓ। ਜਿਹੜਾ ਬੰਦਾ ਇਸ ਤਰੀਕੇ ਨਾਲ ਕਰੇਗਾ, ਪੁਲਿਸ ਸਖਤੀ ਦੇ ਨਾਲ ਉਹ 'ਤੇ ਕਾਰਵਾਈ ਕਰੇਗੀ। Thank you.